ਉਹਦਾ ਰਹਿਣ ਸਹਿਣ, ਉਹਦੀ ਵਿਚਾਰ ਸੰਸਾਰ ਨਾਲੋਂ ਵੱਖਰੀ ਹੈ। ਇਸੇ ਕਰਕੇ ਗੁਰਬਾਣੀ ਦਾ ਫਰਮਾਨ ਹੈ ਕਿ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਕਦੇ ਨਹੀਂ ਆਉਂਦਾ, ਇਹਨਾਂ ਦਾ ਜੋੜ ਮਿਲਦਾ ਨਹੀਂ ਇਹਨਾਂ ਦਾ। ਭਗਤਾਂ ਤੇ ਸੰਸਾਰੀਆਂ ਦਾ ਜੋੜ ਨਹੀਂ ਮਿਲਦਾ। ਹੁਣ ਆਪਾਂ ਝਾਤੀ ਮਾਰੀਏ ਭਗਤ ਕਬੀਰ ਜੀ, ਉਹਦੇ ਸਾਹਮਣੇ ਕੌਣ ਰੁਕਾਵਟਾਂ ਬਣੇ? ਉਸ ਸਮੇਂ ਦੇ ਜੋ ਵੀ ਪੁਜਾਰੀ, ਜੋ ਗਿਆਨ ਬੁੱਧੀ ਆਦਮੀ, ਉਹ ਬਣੇ। ਭਗਤ ਨਾਮਦੇਵ ਜੀ ਅੱਗੇ ਕੌਣ ਰੁਕਾਵਟਾਂ ਬਣੇ? ਉੱਥੇ ਵੀ ਪੁਜਾਰੀ ਬਣੇ। ਭਗਤ ਰਵਿਦਾਸ ਜੀ ਦੇ ਅੱਗੇ ਵੀ ਰੁਕਾਵਟਾਂ ਬਣੀਆਂ, ਉਹ ਵੀ ਪੁਜਾਰੀ ਬਣੇ। ਜਾਂ ਜਿਨ੍ਹਾਂ ਕੋਲ ਗਿਆਨ ਆ, ਧਰਮ ਦਾ ਗਿਆਨ ਆ, ਧਰਮ ਦੇ ਠੇਕੇਦਾਰ ਕਹਿ ਲਈਏ। ਜਿੰਨੇ ਵੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਗਤ ਬੈਠੇ ਨੇ ਗੁਰੂ ਪਿਆਰਿਓ, ਇਹਨਾਂ ਨੇ ਬੜੀਆਂ ਰੁਕਾਵਟਾਂ ਝੱਲੀਆਂ ਨੇ ਸੰਸਾਰ ਦੀਆਂ। ਪਰ ਮੇਰੇ ਮਾਲਕ ਨੇ ਕਿਸੇ ਵੀ ਗਿਆਨੀ ਨੂੰ, ਕਿਸੇ ਵੀ ਕਥਾਵਾਚਕ ਨੂੰ, ਕਿਸੇ ਵੀ ਲਿਖਾਰੀ ਨੂੰ ਆਪਣੇ ਵਿੱਚ ਉਹਨੇ ਦਰਜਾ ਨਹੀਂ ਦਿੱਤਾ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਿਠਾਉਣ ਦਾ ਮੇਰੇ ਮਾਲਕ ਨੇ ਹੁਕਮ ਨਹੀਂ ਦਿੱਤਾ ਉਹਨਾਂ ਨੂੰ। ਝਾਤੀ ਮਾਰ ਲਓ ਅੱਜ ਵੀ, ਉਹਦੇ ਵਿੱਚ ਕੌਣ ਬੈਠੇ ਨੇ ਫਿਰ? ਭਗਤ ਬੈਠੇ ਨੇ, ਜਿਹੜੇ ਇਹ ਰੁਕਾਵਟਾਂ ਨੂੰ ਪਾਰ ਕਰਦੇ ਹੋਏ ਅਕਾਲ ਪੁਰਖ ਪਿਤਾ ਪ੍ਰਮਾਤਮਾ ਨਾਲ ਸੁਰਤ ਜੋੜਦੇ ਸੀ। ਅੱਜ ਉਹ ਸੁਰਤੀ ਦਾ ਵਿਰੋਧ ਹੋ ਰਿਹਾ। ਅੱਜ ਉਹ ਸੁਰ ਜੋ ਸੁਰਤ ਜੋੜਦੇ ਨੇ, ਜੋ ਸੰਗਤਾਂ ਨੂੰ ਸਮਝਾਉਂਦੇ ਨੇ, ਜੋ ਕਹਿੰਦੇ ਨੇ ਕਿ ਭਾਈ ਸੁਰਤੀ ਜੋੜ ਕੇ ਅੰਦਰ ਧਿਆਨ ਦਿਓ, ਮਾਲਕ ਕਿੱਥੇ ਹੈ, ਉਹਨੂੰ ਖੋਜੋ, ਉਹਨਾਂ ਦਾ ਅੱਜ ਕੱਲ੍ਹ ਵਿਰੋਧ ਚੱਲਦਾ। ਅੱਜ ਦਾ ਹੀ ਨਹੀਂ, ਪਹਿਲੇ ਤੋਂ ਵੀ ਸੀ ਇਹ। ਤਾਂ ਗੁਰੂ ਪਿਆਰਿਓ, ਇਹ ਆਪਾਂ ਅੱਜ ਵਿਚਾਰ ਕਰ ਰਹੇ ਹਾਂ ਕਿ ਆਪਾਂ ਇਸ ਚੀਜ਼ ਨੂੰ, ਜੋ ਭਗਤ ਅੱਜ ਵੀ ਬਹੁਤ ਹੈ, ਅੱਜ ਵੀ ਕੋਸ਼ਿਸ਼ ਬਹੁਤ ਕਰ ਰਹੇ ਨੇ, ਪਰ ਉਹਨਾਂ ਦੇ ਸਾਹਮਣੇ ਰੁਕਾਵਟਾਂ ਬਹੁਤ ਆ ਜਾਂਦੀਆਂ ਨੇ। ਇਸੇ ਕਰਕੇ ਆਪਾਂ ਕਿਸੇ ਦੇ ਸਾਹਮਣੇ ਰੁਕਾਵਟਾਂ ਨਾ ਬਣੀਏ, ਕਿਉਂਕਿ ਫੇਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਪੰਕਤੀ ਹੈ ਗੁਰੂ ਸਾਹਿਬ ਨੇ ਜੋ ਸੁਖਮਨੀ ਸਾਹਿਬ ਦੇ ਅੰਦਰ ਦਰਜ ਕੀਤੀ ਹੈ, ਉਹ ਫਿਰ ਸਾਡੇ ਤੇ ਲਾਗੂ ਹੁੰਦੀ ਹੈ। ਉਹ ਪੰਕਤੀ ਫਿਰ ਸਾਡੇ ਤੇ ਲਾਗੂ ਹੁੰਦੀ ਹੈ। ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਇਸ ਮਨੁੱਖ ਦੀ ਜਾਤ ਤਾਂ ਮਨੁੱਖ ਦੀ ਹੈ, ਮੁੱਖ ਮਨੁੱਖ ਦੀ ਸ਼੍ਰੇਣੀ ਵਿੱਚ ਜੰਮਿਆ ਤਾਂ ਜ਼ਰੂਰ ਹੈ, ਪਰ ਇਹਦੇ ਕੰਮ ਪਸ਼ੂਆਂ ਨਾਲੋਂ ਵੀ ਭੈੜੇ ਨੇ। ਗੁਰੂ ਸਾਹਿਬ ਕਹਿ ਰਹੇ ਨੇ, ਦਾਸ ਨਹੀਂ ਕਹਿ ਰਿਹਾ ਗੁਰੂ ਪਿਆਰਿਓ। ਕਰਤੂਤ ਪਸ਼ੂ ਕੀ ਮਾਨਸ ਜਾਤ।